ਹਾਂਜੀ ਬਾਬਿਓ, ਕੀ ਹਾਲ ਹੈ? ਆਸ ਕਰਦਾ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਬੈਠਾ ਮਿੱਤਰ ਪਿਆਰਿਆਂ ਕੋਲੇ ਖੇਤ ਦੇ ਵਿੱਚ, ਮੱਠੀ ਮੱਠੀ ਧੁੱਪ ਪੈ ਰਹੀ ਆ, ਆਨੰਦ ਆ ਰਿਹਾ। ਮੇਰੇ ਨਾਲ ਨੇ ਬੰਤ ਵਰਗੇ, ਤੁਸੀਂ ਜਾਣਦੇ ਹੋ, ਸਵਾਗਤ ਕਰਦੇ ਆ। ਕੀ ਹਾਲ ਆ ਬਾਬਿਓ?
ਵਧੀਆ ਜੀ
ਵਧੀਆ
ਠੀਕ ਹੋ?
ਵਧੀਆ, ਸਤਿ
ਵਧੀਆ ਵਧੀਆ ਬਾਈ।
ਚੜ੍ਹਦੀ ਕਲਾ 'ਚੋਂ?
ਸ੍ਰੀ ਅਕਾਲ ਸਾਰਿਆਂ ਨੂੰ।
ਹਾਂ ਜੀ।
ਹਾਂ,
ਹਾਂ, ਮਿਹਰਬਾਨੀ। ਤੇ ਤੁਸੀਂ ਇਹਨਾਂ ਦਾ ਨਾਮ ਵੀ ਜਾਣਦੇ ਹੋ ਤੇ ਇਹਨਾਂ ਦੀਆਂ ਰੀਲਾਂ ਵੀ ਵੇਖਦੇ ਰਹਿੰਦੇ ਹੋ, ਤੇ ਅੱਜ ਸਬੱਬ ਨਾਲ ਅਸੀਂ ਇਕੱਠੇ ਹੋਏ ਆ ਤੇ ਇੱਕ ਤਰ੍ਹਾਂ ਦੀ ਇੰਟਰਵਿਊ ਕਰ ਲਗੇ, ਮੈਂ ਕਿਹਾ ਗੱਲਾਂ ਬਾਤਾਂ ਪੁੱਛ ਲਗੇ, ਹਨਾ। ਤੇ ਤੁਹਾਡਾ ਜਿਹੜਾ ਨਾਮ ਰੱਖਿਆ ਹੋਇਆ ਤੁਸੀਂ, ਤੇਰਾ ਕੀ ਰੱਖਿਆ ਹੋਇਆ?
ਚੰਦ
ਚੰਦ। ਤੇਰਾ?
ਬੰਤੀ।
ਬੰਤ। ਇੱਕ ਤੀਜਾ ਬੰਦਾ ਹੁੰਦਾ ਉਹਦਾ
ਗੁਰਦਿਆਲ।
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 ਹੂੰ
ਅੱਛਾ, ਤੁਸੀਂ ਤੁਹਾਡਾ ਪਿੰਡ ਕਿਹੜਾ ਹੈਗਾ?
ਪਿੰਡ ਸਾਡਾ ਰਣਜੀਤਗੜ੍ਹ ਬਾਂਦਰਾ, ਮਾਨਸਾ ਜ਼ਿਲ੍ਹੇ ਦੇ ਵਿੱਚ।
ਮਾਨਸਾ ਜ਼ਿਲ੍ਹੇ ਦੇ ਵਿੱਚ।
ਹਾਂ
ਹਾਂ, ਨਕਸ਼ੇ ਤੋਂ ਬਾਹਰ।
ਠੀਕ ਹੈ, ਠੀਕ ਹੈ। ਤੇ ਤੁਹਾਨੂੰ ਇਹ ਸ਼ੌਂਕ ਕਿੱਧਰੋਂ ਪੈ ਗਿਆ ਕਮੇਡੀ ਕਰਨ ਵਾਸਤੇ?
ਹਾਂ
ਸ਼ੌਂਕ ਤਾਂ ਸਾਨੂੰ ਐ ਸੀ, ਸਾਡਾ ਜਿਹੜਾ ਲਾਣਾ ਨਾ ਲੰਬਰਦਾਰਾਂ ਦਾ ਸਾਰਾ ਚਹੇਡੀ ਬੰਦੇ ਸਾਡੇ ਪਹਿਲਾਂ ਤੋਂ ਹੀ ਗਾਲਾਂ ਗੁਲਾਂ ਬੁੜੇ ਬਾਹਲੀਆਂ ਦਿੰਦੇ ਸੀ।
ਹਾਂ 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 ਹੂੰ
ਤੇ ਉਹ ਐ ਸੀ ਜਦੋਂ ਹੁਣ ਲੋਕਾਂ ਨੇ ਦੇਖੀ ਜਾਂਦੇ ਰੀਲਾਂ ਚੱਲਦੀਆਂ ਅਸੀਂ, ਮੈਂ ਤੇ ਬੰਤ ਗੱਲਾਂ ਕਰਦੇ ਵੀ ਯਾਰ ਇਹਨਾਂ ਨਾਲ ਤਾਂ ਇਹ ਕਹਿੰਦਾ ਬੰਤ ਕਹਿੰਦਾ ਆਪਾਂ ਵਧੀਆ ਬਣਾ ਲਈਏ ਯਾਰ।
ਹਾਂ, ਅਸੀਂ ਗੱਲਾਂ ਕਰਦੇ ਹੁੰਦੇ ਵੀ ਦੇਖਦੇ ਵੀ ਆਪਾਂ ਵਧੀਆ ਬਣਾ ਸਕਦੇ ਹਾਂ।
ਤੇ
ਅੱਛਾ ਅੱਛਾ।
ਹਾਂ
ਐਂ ਕਰਦੇ ਕਰਦੇ ਫਿਰ ਸਬੱਬ ਬਣਿਆ, ਇੱਕ ਦਿਨ ਅਸੀਂ ਚਾਰ ਪੰਜ ਸਾਲ ਸਮਾਂ ਲੇਟ ਹੋ ਗਏ।
ਹਾਂ,
ਕਿਵੇਂ ਕਿਵੇਂ?
ਤੇ ਕਿਉਂ ਭਰਾਵਾ
ਚਾਰ ਪੰਜ? ਅੱਛਾ, ਚਾਰ ਪੰਜ ਸਾਲ
ਪਹਿਲਾਂ ਗੱਲ
ਲੇਟ ਹੋ ਗਏ
ਪਹਿਲਾਂ।
ਕਰਦੇ ਸੀ
ਅੱਛਾ,
ਪਹਿਲਾਂ, ਤੇ
ਵੀ ਆਪਾਂ ਬਣਾ ਲਿਆ ਕਰੀਏ।
ਠੀਕ ਹੈ।
ਕੁਛ ਘਰੋਂ ਡਰਦੇ ਸਾਨੂੰ ਗਾਲਾਂ ਦੇ ਕੇ ਕੀ ਕੱਢੋਗੇ ਜੋ ਕੰਜਰ ਜੋ ਆਏ ਆ ਫਲਾਨਾ ਹੈ।
ਹਾਂ, ਵੀ ਚੱਜ ਦਾ ਕੰਮ ਕਰ ਲੋ ਕੋਈ।
ਹੂੰ
ਹਾਂ, ਇਹ ਚੀਜ਼ ਨੂੰ ਵਧੀਆ ਨਹੀਂ ਮੰਨਦੇ ਸੀ,
ਹਾਂ,
ਹਾਂ
ਐਵੇਂ ਭੌਂਕੀ ਜਾਂਦੇ ਹੋ ਕਿ। ਫਿਰ ਅਸੀਂ ਹੌਲੀ ਹੌਲੀ, ਕੋਈ ਸਾਡੇ ਕੋਲ ਸੰਦ ਸੜੇ ਜੁਗਾੜ ਨਹੀਂ ਸੀ, ਹੌਲੀ ਹੌਲੀ ਇਕੱਠਾ ਕਰਕੇ ਭਰਾਵਾ ਚਲਾਇਆ।
ਹਾਂ,
ਉਹ ਬਾਬੇ ਦੀ ਮਿਹਰ ਆ, ਸਾਰਿਆਂ ਦਾ ਪਿਆਰ ਆ, ਵਧੀਆ ਚੱਲਦਾ।
ਕੰਮ ਵਧੀਆ ਰੁੜ ਪਿਆ।
ਵਧੀਆ ਰੋਡ ਪਿਆ ਨਾ।
ਹਾਂ,
ਹਾਂ,
ਤੇ ਪਹਿਲਾਂ ਘਰ ਦੇ ਤੁਹਾਨੂੰ ਕਹਿੰਦੇ ਸੀ ਵੀ ਨਹੀਂ ਕਰਨਾ ਇਹ,
ਨਾ
ਪਹਿਲਾਂ ਕੀ ਹੁਣ ਵੀ ਗਾਲਾਂ
ਹੁਣ ਵੀ
ਹੁਣ ਵੀ ਕਹਿੰਦੇ
ਦਿੰਦੇ ਆ।
ਗਾਲਾਂ ਦਿੰਦੇ ਆ?
ਹਾਂ।
ਹਾਂ, ਕਹਿੰਦੇ ਕਿ ਛੁੰਛਣਾ ਤੁਹਾਡੇ ਕੋਲ ਐਵੇਂ
ਕੀ ਕਹਿੰਦੇ ਵੀ ਤੁਸੀਂ
ਹਾਂ
ਭੌਂਕਦੇ ਫਿਰਦੇ ਹੋ, ਗਲਤ ਗਲਤ ਕਹਿੰਦੇ, ਦਮ
ਵੀ ਤੁਸੀਂ ਗਲਤ ਗੱਲਾਂ ਕਰਦੇ ਹੈ?
ਹਾਂ
ਹੀ ਨਹੀਂ ਇਹ ਗੱਲਾਂ 'ਚ।
ਅੱਛਾ, ਤੇ ਤੁਹਾਨੂੰ ਮਤਲਬ ਕਿ ਪਿਆਰ ਬਹੁਤ ਮਿਲ ਰਿਹਾ ਦੁਨੀਆ ਦਾ ਵੀ।
ਹਾਂ
ਚਲੋ ਮੈਂ ਵੀ, ਮੈਨੂੰ ਵੀ ਸਾਲ ਡੇਢ ਸਾਲ ਹੋ ਗਿਆ ਵੀ ਮੈਂ, ਮੈਨੂੰ ਵੀ ਪਤਾ ਵੀ ਲੋਕ ਪਿਆਰ ਕਰਦੇ ਆਪਾਂ ਨੂੰ।
ਹਾਂਜੀ ਹਾਂਜੀ,
ਹਾਂ
ਤੇ ਤੁਹਾਨੂੰ ਮਤਲਬ ਕਿ ਜਿਹੜਾ ਗੱਲਾਂ ਬਾਤਾਂ ਤੋਂ ਜਾਂ ਹੋਰ ਤੁਹਾਨੂੰ ਪਤਾ ਲੱਗਦਾ ਵੀ ਤੁਹਾਨੂੰ ਕਿੰਨਾ ਕੁ ਪਿਆਰ ਕਰਦੇ ਲੋਕ ਕਮੈਂਟਾਂ ਤੋਂ, ਜਾਂ ਕਿਵੇਂ ਪਤਾ ਲੱਗਦਾ ਤੁਹਾਨੂੰ?
ਪਿਆਰ ਤਾਂ ਕਰਦੇ ਆ। ਹਾਂ, ਪਿਆਰ ਤਾਂ ਕਰਦੇ ਆ ਹੱਦੋਂ ਜ਼ਿਆਦੇ।
ਹੂੰ
ਹਾਂ
ਦੇਖ ਬਾਈ ਸੰਤੋਖ, ਹਰੇਕ ਬੰਦੇ ਨੂੰ ਕਿੱਡੀ ਬੰਦਾ ਚੰਗਾ ਹੋ ਜੇ ਤੇ ਕਿੱਡੀ ਮਾੜਾ ਹੋ ਜੇ, ਚੰਗੇ ਨੂੰ ਚੰਗਾ ਨਹੀਂ ਕਹਿੰਦੀ ਦੁਨੀਆ, ਮਾੜੇ ਨੂੰ ਮਾੜਾ ਕਹਿਣੀ ਕਹਿਣਾ, ਚੰਗੇ ਨੂੰ ਮਾੜਾ ਕਹੀ ਜਾਂਦੇ ਆ।
ਹਾਂ ਹਾਂ
ਹੂੰ
ਸਾਨੂੰ ਹੁਣ ਤੂੰ ਐ ਲਾ ਲੈ ਵੀ ਸਾਡਾ ਅੰਕੜਾ ਜਿਹੜਾ ਵੀ ਸਾਨੂੰ ਹਜ਼ਾਰ ਬੰਦੇ ਮਗਰ ਪੰਜ ਕ ਬੰਦੇ ਗਾਲਾਂ ਦਿੰਦੇ ਹੋਣਗੇ, ਹਜ਼ਾਰ ਮਗਰ ਉਹ ਵੀ।
ਹਾਂ ਹਾਂ,
ਹੂੰ
ਕਿਉਂ ਜਿਹੜੀ ਨਵੀਂ ਜਨਰੇਸ਼ਨ ਆ, ਇਹ ਪੀੜ੍ਹੀ ਆ ਨਵੀਂ ਚਲਾਉਂਦੇ ਆ ਮੋਬਾਈਲਾਂ, ਜਿੰਨੇ ਮੁੰਡਿਆਂ ਕੋਲੇ ਸਾਰੇ ਖੁਸ਼ ਆ।
ਹੂੰ
ਤੇ ਬੰਦੇ ਵੀ ਹੁਣ ਖੇਤਾਂ 'ਚ ਕੰਮ ਕਰਦੇ, ਪਹਿਲਾਂ ਚਮਕੀਲੇ ਦੀਆਂ ਰੀਲਾਂ ਟੇਪਾਂ ਸੁਣਦੀ ਰਹੇ ਆਪਾਂ।
ਸੁਣਦੇ ਸੀ। ਹਾਂ
ਤੂੰ ਐ ਇਕੱਲਾ ਬੰਦਾ ਦੇਖੀਏ ਨਾ, ਬੁੜੀਆਂ ਦੇ ਦੇਖਣ ਵਾਲਾ ਕਰ ਹੈ ਨਹੀਂ, ਗਾਲਾਂ ਗੁਲਾਂ ਜ਼ਿਆਦੇ ਦਿੰਦੇ ਆ।
ਅੱਛਾ,
ਹਾਂ
ਹਾਂ, ਗਾਲਾਂ ਗੂਲਾਂ। ਅੱਛਾ ਅੱਛਾ, ਮੈਂ ਤੁਹਾਨੂੰ ਉਹਨਾਂ ਨੂੰ ਬਾਰੇ ਇਹਨਾਂ ਬਾਰੇ ਦੱਸ ਦਿਆਂ, ਜਦੋਂ ਇਹ YouTube ਤੇ ਵੀਡੀਓ ਪਾਉਂਦੇ ਆ ਤਾਂ ਇਹ ਪਹਿਲਾਂ ਕਹਿ ਦਿੰਦੇ ਆ ਵੀ ਸਾਥੋਂ ਭਾਈ ਗਾਲਾਂ ਨਿਕਲ ਜਾਂਦੀਆਂ, ਡਬਲ ਮੀਨਿੰਗ ਗੱਲਾਂ ਹੋ ਜਾਂਦੀਆਂ, ਤੁਸੀਂ ਨਾ ਵੇਖਿਓ, ਹਨਾ।
ਹਾਂ, ਵੀ ਬੁੜੀਆਂ ਕੁੜੀਆਂ ਨਾ ਦੇਖ।
ਹਾਂ
ਉਹ ਤੁਹਾਡੀ ਬਹੁਤ ਵਧੀਆ ਗੱਲ ਹੈ।
ਹਾਂ
ਹਾਂ
ਤੇ ਜਦੋਂ ਲੋਕ ਤੁਹਾਨੂੰ ਜਿਹੜੇ ਵਿੱਚ ਗਾਲਾਂ ਕੱਢ ਦਿੰਦੇ ਆ, ਘਟੀਆ ਕਹਿੰਦੇ ਆ, ਉਹਨਾਂ ਦਾ ਜਿਹੜਾ ਦਿਲ ਤੇ ਮਾਨਸਿਕ ਤੌਰ ਤੇ ਪ੍ਰਭਾਵ ਕਿੰਨਾ ਕੁ ਕਬੂਲਦੇ ਹੋ ਤੁਸੀਂ ਵੀ ਔਖਾ ਤੁਹਾਨੂੰ ਅੰਦਰੋਂ ਐਂ ਜੇ ਲੱਗਦਾ ਵੀ ਯਾਰ ਅਮ, ਆਹ ਗਲਤ ਹੋ ਗਿਆ ਗਾਲਾਂ ਕੱਢ ਕੇ, ਉਹ ਚੀਜ਼ ਠੇਸ ਪਹੁੰਚਾਉਂਦੀ ਹੈ, ਕਿੰਨਾ ਕੁ ਉਸ ਚੀਜ਼ ਦਾ ਤੁਹਾਡੇ ਤੇ ਪ੍ਰਭਾਵ ਪੈਂਦਾ?
ਹਾਂ,
ਸਾਡੇ ਤੇ ਬਾਈ ਕੋਈ ਪ੍ਰਭਾਵ ਨਹੀਂ, ਕਿੰਨੀਆਂ
ਇੱਕ ਪਰਸੈਂਟ ਵੀ ਪ੍ਰਭਾਵ ਨਹੀਂ।
ਜਿਹੜੇ ਲੋਕ
ਕਿੰਨੀਆਂ ਗਾਲਾਂ ਦੇਈ ਜਾਣ।
ਨਾ,
ਗਾਲਾਂ ਗੁਲਾਂ ਦਿੰਦੇ ਆ।
ਅਸਲ 'ਚ ਗੱਲ ਕੀ ਆ ਨਾ, ਅਸੀਂ ਛੋਟੀਆਂ ਉਮਰਾਂ ਦੇ ਵਿੱਚ ਸਾਰੇ ਕੰਮ ਕਰ ਕਰ ਦੇਖ ਲਏ, ਸਾਰੇ ਕਾਂਡਾਂ 'ਚ ਆ ਗਏ, ਤੇ ਨਾ ਦੁਨੀਆ ਨਾਲ ਅੱਜ ਪੂਰਾ ਆਇਆ ਜਾਵੇ ਨਾ ਕੱਲ ਆਇਆ ਜਾਵੇ।
ਅਸੀਂ ਸੁਣਦੇ ਹੀ ਨਹੀਂ ਕਿਸੇ ਦੀ। ਹਾਂ, ਕੱਲ।
ਜਿਹਦਾ ਚਿੱਤ ਮੰਨਦਾ ਦੇਖ ਲਿਓ, ਨਹੀਂ ਚੈਨਲ ਬਲੌਕ ਕਰ ਦਿਓ, ਕੀ ਲੋੜ ਹੈ ਮੇਰੀ।
ਹਾਂ
ਸਹੀ
ਬਾਕੀ ਸਾਡੇ ਤੇ ਅਸਰ ਨਹੀਂ ਪੈਂਦਾ ਕੋਈ, ਬਸ ਤਾਂ ਉਹਦੇ ਮਸਤ ਬੰਦੇ ਆ ਜਮਾਂ, ਅੱਜ ਤਾਂ ਨਜ਼ਾਰੇ ਲੈਣੇ ਆ ਉਹਦੇ।
ਹਾਂ, ਕੁਛ ਮਰਜ਼ੀ ਕਹੀ ਜਾਵੇ ਕੋਈ।
ਯਾਰ ਲੋ। ਹਾਂ।